ਕੀ ਪੰਜਾਬੀ ਵਲੋਗਰ ਮਹਿਕਪ੍ਰੀਤ ਸੱਚਮੁੱਚ ਮੁਸੀਬਤ ਵਿੱਚ ਸੀ ਜਾਂ ਇਹ ਸਭ ਸੋਸ਼ਲ ਮੀਡੀਆ ਦਾ ਡਰਾਮਾ ਜਾਂ ਇੱਕ ਖੇਡ ਸੀ? ਦੋਸਤੋ, ਅੱਜ ਅਸੀਂ ਤੁਹਾਡੇ ਲਈ ਲੈ ਕੇ ਆਏ ਹਾਂ ਮਹਿਕਪ੍ਰੀਤ ਦੇ ਨਵੇਂ ਵਲੋਗ ਦੀ ਅੰਦਰਲੀ ਕਹਾਣੀ। ਸਤਿ ਸ਼੍ਰੀ ਅਕਾਲ ਦੋਸਤੋ, ਸਭ ਤੋਂ ਪਹਿਲਾਂ ਸਵਾਗਤ ਹੈ ਤੁਹਾਡਾ ਸਾਰਿਆਂ ਦਾ ਸਾਡੇ YouTube channel Raula Punjab ਉੱਤੇ। ਮਹਿਕਪ੍ਰੀਤ ਦਾ ਨਾਮ ਤੁਹਾਡੇ ਲਈ ਨਵਾਂ ਨਹੀਂ, ਉਹ ਪੰਜਾਬ ਦੀ ਮਸ਼ਹੂਰ ਬਲੌਗਰ ਹੈ ਜਿਸ ਦੇ ਪਤੀ ਦਾ ਨਾਮ ਰਵੀ ਹੈ ਅਤੇ ਜੋ canada ਵਿੱਚ ਰਹਿੰਦੀ ਹੈ। ਕੁਝ ਮਹੀਨੇ ਪਹਿਲਾਂ ਉਸ ਦਾ ਡਿਪਰੈਸ਼ਨ ਵਾਲਾ ਪੀਰੀਅਡ ਚਰਚਾ 'ਚ ਰਿਹਾ। ਲੋਕਾਂ ਨੇ ਕਿਹਾ ਕਿ ਉਸ ਨੂੰ ਸਹੁਰਾ ਪਰਿਵਾਰ ਨੇ ਛੱਡ ਦਿੱਤਾ ਤੇ ਉਹ ਇਲਾਜ ਲਈ ਪੰਜਾਬ ਆਈ ਹੋਈ ਹੈ। ਇਸ ਦੌਰਾਨ ਉਸਨੇ ਆਪਣੇ ਵਲੋਗਾਂ ਰਾਹੀਂ ਦਰਸ਼ਕਾਂ ਨਾਲ ਗੱਲਾਂ ਕੀਤੀਆਂ। ਕਈ ਵਾਰ ਉਸਦੇ ਫੋਲੋਅਰਸ ਨੇ ਉਸ ਦੀ ਹੌਸਲਾ ਅਫਜ਼ਾਈ ਕੀਤੀ, ਕਈ ਵਾਰ ਉਸ ਤੇ ਤਿੱਖੇ ਤੰਜ਼ ਵੀ ਕੀਤੇ। ਰਵੀ ਤੇ ਸਹੁਰਾ ਪਰਿਵਾਰ ਕਿੱਥੇ ਨੇ, Mehak ਇਕੱਲੀ ਪੰਜਾਬ ਆ ਗਈ, ਇਹ ਸਵਾਲ ਲੋਕਾਂ ਦੇ ਮਨਾਂ ਵਿੱਚ ਗੂੰਜਦੇ ਰਹੇ। ਹੁਣ ਹਾਲ ਹੀ 'ਚ Mehak ਨੇ ਨਵਾਂ ਵਲੋਗ ਅਪਲੋਡ ਕੀਤਾ। ਇਸ 'ਚ ਉਸਦੀ ਭੂਆ ਜੀ ਉਸ ਨੂੰ ਮਿਲਣ ਆਈ ਸੀ। ਕੈਮਰੇ ਸਾਹਮਣੇ Mehak ਕਾਫੀ ਭਾਵੁਕ ਹੋਈ। ਉਸਨੇ ਦੱਸਿਆ ਕਿ ਤਬੀਅਤ ਅਜੇ ਵੀ ਪੂਰੀ ਠੀਕ ਨਹੀਂ ਹੈ, ਦਿਲ ਦੀ ਧੜਕਣ ਥੋੜੀ ਜਿਹੀ ਹਰਕਤ ਨਾਲ ਹੀ ਤੇਜ਼ ਹੋ ਜਾਂਦੀ ਹੈ। ਪਰ ਨਾਲ ਹੀ ਉਸਨੇ ਕਿਹਾ ਕਿ ਹੁਣ ਉਹ ਜਲਦੀ ਹੀ canada ਵਾਪਸ ਜਾਣ ਵਾਲੀ ਹੈ। ਇਸ ਵਲੋਗ ਨਾਲ ਦਰਸ਼ਕਾਂ ਨੂੰ ਇਹ ਸੰਕੇਤ ਮਿਲਿਆ ਕਿ ਉਸਦੇ ਗਿਲੇ ਸਿਕਵੇ ਹੁਣ ਮੁੱਕ ਗਏ ਹਨ ਤੇ ਉਹ ਆਪਣੇ ਘਰ ਵਾਪਸੀ ਲਈ ਤਿਆਰ ਹੈ। Mehak ਕਹਿੰਦੀ ਹੈ ਕਿ ਉਹ ਇਲਾਜ ਕਰਵਾ ਰਹੀ ਹੈ ਤਾਂ ਜੋ canada ਪਹੁੰਚ ਕੇ ਮੁੜ ਇਹੋ ਜਿਹੀ ਪਰੇਸ਼ਾਨੀ ਦਾ ਸਾਹਮਣਾ ਨਾ ਕਰਨਾ ਪਵੇ। ਪਰ ਦੂਜੇ ਪਾਸੇ ਕਮੈਂਟ ਸੈਕਸ਼ਨ ਗਰਮ ਹੋ ਗਿਆ। ਕਿਸੇ ਨੇ ਲਿਖਿਆ, ਬਿਮਾਰੀ ਦਾ ਬਹਾਨਾ ਬਣਾ ਕੇ ਚੈਨਲ ਚਲਾਇਆ, ਹੁਣ canada ਵਾਪਸ ਜਾ ਰਹੀ ਹੈ। ਕਿਸੇ ਹੋਰ ਨੇ ਕਿਹਾ, ਸਸਪੈਂਸ ਕ੍ਰੀਏਟ ਕਰਦੀ ਹੈ, ਲੋਕਾਂ ਨੂੰ ਬੇਵਕੂਫ ਬਣਾਉਂਦੀ ਹੈ। ਕੁਝ ਨੇ ਉਸ ਦੀ ਹਿਮਾਇਤ ਵੀ ਕੀਤੀ, ਜੋ ਵੀ ਹੋਵੇ ਉਸ ਦਾ ਹੱਕ ਹੈ ਆਪਣੀ ਸਿਹਤ ਤੇ ਘਰ ਤੇ ਧਿਆਨ ਦੇਣ ਦਾ। ਸੋਸ਼ਲ ਮੀਡੀਆ ਤੇ ਇਹ ਡਿਬੇਟ ਰੁਕਣ ਦਾ ਨਾਮ ਨਹੀਂ ਲੈ ਰਹੀ। Mehak ਕਹਿ ਰਹੀ ਹੈ ਕਿ ਉਹ ਜਲਦੀ ਹੀ ਲੋਕਾਂ ਦੇ ਸਾਰੇ ਸਵਾਲਾਂ ਦੇ ਜਵਾਬ ਦੇਵੇਗੀ, ਕਿ ਉਹ canada ਵਾਪਸ ਜਾ ਕੇ ਇੱਕ ਲੰਬਾ ਇੰਟਰਵਿਊ ਦੇਵੇਗੀ, ਕਿ ਉਹ ਆਪਣੇ ਸਸੁਰਾਲ, ਪਤੀ ਅਤੇ ਸਿਹਤ ਬਾਰੇ ਖੁੱਲ੍ਹ ਕੇ ਬੋਲੇਗੀ। ਦਰਸ਼ਕਾਂ ਵਿੱਚ ਉਤਸੁਕਤਾ ਵੱਧ ਰਹੀ ਹੈ। ਦੋਸਤੋ, ਅਸੀਂ ਇਹ ਵੀ ਦੇਖਣਾ ਹੋਵੇਗਾ ਕਿ ਇਹ ਮਾਮਲਾ ਪੰਜਾਬੀ ਸੋਸ਼ਲ ਮੀਡੀਆ ਲਈ ਇੱਕ ਸਬਕ ਬਣਦਾ ਹੈ ਜਾਂ ਨਹੀਂ। ਕਈ ਵਾਰ ਦਰਸ਼ਕਾਂ ਦੀਆਂ ਉਮੀਦਾਂ ਤੇ ਕ੍ਰੀਏਟਰਾਂ ਦੀਆਂ ਜ਼ਿੰਦਗੀ ਵਿਚਕਾਰ ਰੇਖਾ ਧੁੰਦਲੀ ਹੋ ਜਾਂਦੀ ਹੈ। Mehak ਦਾ ਇਹ ਸਫ਼ਰ ਵੀ ਉਸ ਦੀ ਜ਼ਿੰਦਗੀ ਦਾ ਇੱਕ ਮਹੱਤਵਪੂਰਨ ਪੜਾਅ ਬਣ ਸਕਦਾ ਹੈ। ਅੰਤ 'ਚ ਮਹਿਕਪ੍ਰੀਤ ਦੇ ਨਵੇਂ ਬਲੌਗ ਨੇ ਫਿਰ ਲੋਕਾਂ ਵਿੱਚ ਚਰਚਾ ਨੇ ਜਨਮ ਲਿੱਤਾ ਕਿ ਉਹ ਆਪਣੇ ਫੋਲੋਅਰਸ ਨਾਲ ਸਾਰੀਆਂ ਗੱਲਾਂ ਖੁੱਲ੍ਹ ਕੇ ਸਾਂਝੀਆਂ ਕਰੇਗੀ ਜਾਂ ਫਿਰ ਇਹ ਸਸਪੈਂਸ ਜਾਰੀ ਰਹੇਗਾ। ਇਹ ਅਗਲੇ ਕੁਝ ਦਿਨਾਂ 'ਚ ਸਾਹਮਣੇ ਆਵੇਗਾ। ਦੋਸਤੋ, ਤੁਸੀਂ Mehak ਦੇ ਇਸ ਪੂਰੇ ਮਾਮਲੇ ਬਾਰੇ ਕੀ ਸੋਚਦੇ ਹੋ? ਸਾਨੂੰ ਆਪਣੀ ਰਾਏ ਕਮੈਂਟ ਬਾਕਸ ਵਿੱਚ ਜ਼ਰੂਰ ਦਿਓ। ਪੰਜਾਬ ਦੀ ਹਰ ਤਾਜ਼ਾ ਅਪਡੇਟ ਸਭ ਤੋਂ ਪਹਿਲਾਂ ਦੇਖਣ ਲਈ ਸਾਡੇ Raula Punjab YouTube channel ਨੂੰ ਸਬਸਕ੍ਰਾਈਬ ਕਰੋ ਤੇ ਵੀਡੀਓ ਸ਼ੇਅਰ ਕਰੋ। ਤਾਂ ਦੋਸਤੋ, ਮਿਲਦੇ ਹਾਂ ਕਿਸੇ ਹੋਰ ਵੀਡੀਓ ਦੇ ਨਾਲ, ਉਦੋਂ ਤੱਕ ਲਈ ਰੱਬ ਰਾਖਾ। ਸਤਿ ਸ਼੍ਰੀ ਅਕਾਲ ਦੋਸਤੋ।